ਹਾਂਜੀ, ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਹਰ ਜਿਹੜੀ ਗੱਲ ਆ ਉਹ ਪਰਮਾਤਮਾ ਤੋਂ ਸ਼ੁਰੂ ਹੋ ਕੇ ਪਰਮਾਤਮਾ 'ਤੇ ਹੀ ਖਤਮ ਹੁੰਦੀ ਆ। ਅੱਜ ਆਪਾਂ ਗੱਲ ਕਰਦੇ ਹਾਂ ਪਾਣੀ ਦੇ ਵਿੱਚ ਡੁੱਬਣ ਦੀ। ਆਪਾਂ ਨੂੰ ਪਤਾ ਵੀ ਜਿਹੜੇ ਜੀਵ ਨੇ, ਜਿਹੜੇ ਜਾਨਵਰ ਨੇ, ਪਰਮਾਤਮਾ ਨੇ ਉਹਨਾਂ ਨੂੰ ਇਹ ਗੁਣ ਦਿੱਤਾ, ਉਹ ਪਾਣੀ ਦੇ ਵਿੱਚ ਡੁੱਬਦੇ ਨਹੀਂ। ਤੇ ਫਿਰ ਇਨਸਾਨ ਪਾਣੀ 'ਚ ਕਿਉਂ ਡੁੱਬ ਜਾਂਦਾ? ਪਰ ਜੇ ਆਪਾਂ ਉਹਨੂੰ ਅਸਲ ਉਹਦੇ ਪਿੱਛੇ ਦੇ ਤੱਥ ਦੇਖੀਏ, ਆਪਾਂ ਅਸਲ ਚੀਜ਼ ਦੇਖੀਏ, ਜਿਹੜੇ ਜੀਵ ਨੇ ਉਹਨਾਂ ਦੀਆਂ ਚਾਰ ਲੱਤਾਂ ਥੱਲੇ ਨੂੰ ਹੀ ਹੁੰਦੀਆਂ ਨੇ ਤੇ ਇਨਸਾਨ ਵੀ ਆਪਣੇ ਕੋਲੇ ਦੋ ਹੱਥ ਦੋ ਲੱਤਾਂ ਨੇ, ਪਰ ਆਪਾਂ ਅਕਸਰ ਹੀ ਆਪਣੀ ਗਲਤੀ ਕਰਕੇ ਪਾਣੀ 'ਚ ਡੁੱਬ ਜਾਂਦੇ ਹਾਂ। ਹਾਲਾਂਕਿ ਪਾਣੀ ਆ ਜਿਹੜਾ ਉਹ ਇਨਸਾਨ ਨੂੰ ਵੀ ਨਹੀਂ ਡੁਬੋਂਦਾ ਹੈਗਾ। ਹੁਣ ਇਹ ਦੇਖੋ ਤੁਸੀਂ, ਇਹ ਬੰਦਾ ਇਹ ਆਰਾਮ ਦੇ ਨਾਲ ਪਿਆ ਪਾਣੀ ਦੇ ਉੱਤੇ ਤੇ ਇਹ ਪਾਣੀ ਦੇ ਉੱਪਰ ਤੈਰ ਰਿਹਾ, ਇਹਦਾ ਮੂੰਹ ਵੀ ਪਾਣੀ ਦੇ ਉੱਪਰ ਆ। ਜਦੋਂ ਉਹ ਹੱਥ ਬਾਹਰ ਕੱਢੂਗਾ ਉਦੋਂ ਹੀ ਆਪਾਂ ਥੱਲੇ ਨੂੰ ਡੁੱਬਾਂਗੇ। ਜਦੋਂ ਆਪਣੇ ਹੱਥ ਵਿੱਚ ਚਲੇ ਗਏ ਥੱਲੇ ਪਾਣੀ ਦੇ, ਉਦੋਂ ਆਪਣਾ ਜਿਹੜਾ ਮੂੰਹ ਆ ਉਹ ਪਾਣੀ ਦੇ ਬਾਹਰ ਆ ਜਾਂਦਾ। ਇਹ ਵੀਡੀਓ ਆਪਣੇ ਕਈਆਂ ਦੀ ਜ਼ਿੰਦਗੀ ਸੇਵ ਕਰ ਸਕਦਾ, ਇਹ ਆਪਾਂ ਨੂੰ ਸਿੱਖਣਾ ਚਾਹੀਦਾ। ਤੇ ਹੁਣ ਜੇ ਕੋਈ ਬੰਦਾ ਕਹਿੰਦਾ ਵੀ ਉਹ ਤਾਂ ਸਿੱਖਿਆ ਹੋਇਆ ਉਹ ਤਾਂ ਤੈਰਦਾ, ਤਾਂ ਆਹ ਚੌਦਾਂ ਮਹੀਨੇ ਦਾ ਜਵਾਕ ਆ, ਇਹ ਗੋਰੇ ਆ ਜਿਹੜੇ ਉਹ ਉਹ ਇੱਦਾਂ ਕਰਦੇ ਨੇ ਅਕਸਰ ਹੀ, ਉਹ ਆਪਣੇ ਜਵਾਕਾਂ ਨੂੰ ਪੂਲ ਦੇ ਵਿੱਚ ਸਿੱਟ ਦਿੰਦੇ ਆ। ਤੇ ਆਹ ਦੇਖੋ ਤੁਸੀਂ, ਚੌਦਾਂ ਮਹੀਨਿਆਂ ਦਾ ਜਵਾਕ, ਇਹ ਤਾਂ ਕੁਛ ਸਿੱਖਿਆ ਨਹੀਂ ਹੋਣਾ, ਇਹਨੂੰ ਉਹਨਾਂ ਨੇ ਚੱਕ ਕੇ ਪੂਲ ਦੇ ਵਿੱਚ ਸਿੱਟਤਾ ਤੇ ਉਹ ਆਪਣੇ ਆਪ ਹੀ ਤੈਰਨ ਲੱਗ ਗਿਆ। ਕਿਉਂ? ਕਿਉਂਕਿ ਉਹਨੂੰ ਉਹਦੇ ਅੰਦਰ ਹਜੇ ਡਰ ਨਹੀਂ ਹੈਗਾ, ਉਹਦੇ ਅੰਦਰ ਉਹ ਹੜਬੜੀ ਨਹੀਂ ਹੈਗੀ, ਉਹ ਇੱਕਦਮ ਘਬਰਾਇਆ ਨਹੀਂ ਹੈਗਾ। ਆਹ ਦੇਖੋ, ਉਹਨੇ ਫੇਰ ਚੱਕ ਕੇ ਸਿੱਟਤਾ ਤੇ ਉਹ ਦੁਬਾਰਾ ਸਿੱਧਾ ਹੋ ਗਿਆ। ਹਾਲਾਂਕਿ ਉਹਦੇ ਜਿਹੜੀ ਜੈਕਟ ਪਾਈ ਹੋਈ ਆ, ਉਹਦੇ ਜਿਹੜਾ ਕੋਟ ਪਾਇਆ ਹੋਇਆ, ਉਹ ਪਾਣੀ ਨਾਲ ਪਤਾ ਨਹੀਂ ਕਿੰਨਾ ਭਾਰਾ ਹੋ ਗਿਆ ਹੋਣਾ, ਪਰ ਉਹ ਫਿਰ ਵੀ ਉਹ ਬੱਚਾ ਡੁੱਬ ਨਹੀਂ ਰਿਹਾ। ਉਹਦਾ ਜਿਹੜਾ ਮੂੰਹ ਆ ਉਹ ਉੱਪਰ ਹੀ ਆ ਤੇ ਉਹਨੂੰ ਵੀ ਸਮਝ ਹੈਗੀ ਆ ਕਿ ਮੈਂ ਬਾਹਾਂ ਪਿੱਛੇ ਨੂੰ ਕਰੂੰਗਾ, ਥੱਲੇ ਨੂੰ ਕਰੂੰਗਾ ਤਾਂ ਮੇਰਾ ਜਿਹੜਾ ਫੇਸ ਆ, ਮੇਰਾ ਮੂੰਹ ਆ ਜਿਹੜਾ, ਇਹ ਬਾਹਰ ਰਹੂਗਾ ਤੇ ਮੈਂ ਸਾਹ ਲੈ ਸਕਦਾ। ਸੋ ਅਕਸਰ ਹੀ ਇਨਸਾਨ ਆਪਣੀਆਂ ਗਲਤੀਆਂ ਕਰਕੇ ਡੁੱਬਦਾ ਪਾਣੀ ਦੇ ਵਿੱਚ ਵੀ ਤੇ ਇਸ ਦੁਨੀਆ ਦੀ ਗੰਦਗੀ ਦੇ ਵਿੱਚ ਵੀ। ਸੋ ਆਪਣੇ ਅੰਦਰ ਠਹਿਰਾਓ ਲੈ ਕੇ ਆਓ, ਕਿਉਂਕਿ ਠਹਿਰਾਓ ਆ ਜਿਹੜਾ ਉਹ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਤੇ ਜਿੰਨਾ ਤੁਹਾਡੇ ਅੰਦਰ ਠਹਿਰਾਓ ਆਊਗਾ ਨਾ, ਓਨੀ ਉਹ ਤੁਹਾਡੀ ਜ਼ਿੰਦਗੀ ਆ ਉਹ ਫੁੱਲ ਵਾਂਗੂ ਉੱਪਰ ਉੱਪਰ ਤੈਰਨੀ ਸ਼ੁਰੂ ਹੋ ਜੂਗੀ। ਤੁਸੀਂ ਹਰ ਚੀਜ਼ ਦੇ ਉੱਪਰ ਤੈਰਨ ਲੱਗ ਜਾਓਗੇ, ਤੁਸੀਂ ਗੰਦਗੀ ਤੋਂ ਉੱਪਰ ਉੱਠ ਜਾਓਗੇ, ਤੁਸੀਂ ਦੁਨੀਆਦਾਰੀ ਤੋਂ ਉੱਪਰ ਉੱਠ ਜਾਓਗੇ ਤੇ ਇਸੇ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾਣੀ ਦੇ ਵਿੱਚ ਵੀ ਉੱਪਰ ਉੱਠ ਸਕਦੇ ਹੋ। ਸੋ ਇੱਕ ਤਾਂ ਇਹ ਗੁਣ ਆ ਕਿ ਆਪਾਂ ਪਾਣੀ ਦੇ ਵਿੱਚ ਜਾ ਕੇ ਘਬਰਾਈਏ ਨਾ, ਤਾਂ ਆਪਾਂ ਬਚ ਸਕਦੇ ਹਾਂ। ਤੇ ਦੂਸਰਾ, ਆਪਾਂ ਦੁਨੀਆਦਾਰੀ ਦੇ ਵਿੱਚ ਵੀ ਬਾਹਲੀ ਹਫੜਾ ਦਫੜੀ ਨਾ ਮਚਾਈਏ। ਜਿੰਨੇ ਆਪਣੇ ਅੰਦਰ ਵਿਚਾਰ ਚੱਲਦੇ ਆ, ਜਿੰਨੇ ਅੰਦਰ ਦੇ ਬਲਬਲੇ ਨੇ, ਉਹਨਾਂ ਦੇ ਉੱਤੇ ਕਾਬੂ ਪਾਉਣਾ ਸਿੱਖੀਏ। ਤੇ ਜਿੱਦਾਂ ਹੀ ਅੰਦਰ ਠਹਿਰਾਓ ਆ ਗਿਆ ਤੇ ਤੁਸੀਂ ਇਸ ਦੁਨੀਆ ਦੇ ਪਾਣੀ ਦੇ ਵਿੱਚੋਂ ਵੀ, ਇਸ ਗੰਦਗੀ ਦੇ ਵਿੱਚੋਂ ਵੀ ਤੈਰ ਕੇ ਬਾਹਰ ਆ ਜਾਓਗੇ।
ਸੋ ਇਹੀ ਚੀਜ਼ਾਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਹਰ ਬੰਦੇ ਕੋਲੇ ਹਰ ਚੀਜ਼ ਆ, ਪਰ ਗੱਲ ਸਿਰਫ ਇੰਨੀ ਆ ਕਿ ਆਪਾਂ ਨੂੰ ਸਮਝ ਨਹੀਂ ਹੈ। ਸੋ ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ। ਤੁਹਾਨੂੰ ਅਕਸਰ ਹੀ ਕਹੀਦਾ ਕਿ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਪਰਮਾਤਮਾ ਜਦੋਂ ਚਾਹੇ ਜਿੱਥੇ ਚਾਹੇ ਉਹ ਐਸੀ ਖੇਡ ਰਚਾ ਸਕਦਾ ਕਿ ਜਿਹੜੀਆਂ ਸਾਡੀਆਂ ਸਮਝਾਂ ਤੋਂ ਪਰੇ ਹੋਵੇ। ਸੋ ਜਿਉਂਦੇ ਵਸਦੇ ਰਹੋ, ਆਪਣੇ ਆਪਣੇ ਰੱਬ ਨੂੰ ਯਾਦ ਕਰਿਆ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ ਉਸ ਦਾ ਨਾਮ ਲੈਣਾ ਸ਼ੁਰੂ ਕਰੋ। ਧੰਨਵਾਦ।